ਬੀਤੀ ਰਾਤ ਸੀਆਈਏ ਸਟਾਫ ਅਬੋਹਰ ਦੇ ਇੰਚਾਰਜ ਸ੍ਰੀ ਰੁਪਿੰਦਰਪਾਲ ਜੀ ਤੇ ਇਹਨਾਂ ਦੀ ਟੀਮ ਵੱਲੋਂ ਐਸਆਈ ਮਿਲਖਰਾਜ ਜੀ ਨੇ ਬਾਈਪਾਸ ਗੰਗਾਨਗਰ ਰੋਡ ਅਬੋਹਰ ਨਾਕਾਬੰਦੀ ਕੀਤੀ ਸੀ। ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀਗੇ। ਦੌਰਾਨੇ ਵਹੀਕਲਾਂ ਦੀ ਚੈਕਿੰਗ ਡੀਐਸਪੀ ਅਬੋਹਰ ਸ੍ਰੀ ਕੁਲਦੀਪ ਸਿੰਘ ਜੀ ਦੀ ਹਾਜ਼ਰੀ ਦੇ ਵਿੱਚ ਕਾਰ ਹੋਂਡਾ ਸਿਟੀ ਨੰਬਰੀ ਐਚ ਆਰ ਛੱਬੀ ਏ ਬੀ ਜ਼ੀਰੋ ਸੱਤ ਸੌ ਇਕਿਆਸੀ ਵਿੱਚੋਂ ਰਾਧੇ ਸ਼ਾਮ ਉਰਫ ਰਾਧੀਆ ਅਤੇ ਰਮਨਦੀਪ ਉਰਫ ਵਿੱਕੀ, ਦੋਨੇ ਅਬੋਹਰ ਦੇ ਰਹਿਣ ਵਾਲੇ ਆ, ਇਹਨਾਂ ਦੇ ਕਬਜ਼ੇ ਦੇ ਵਿੱਚੋਂ ਦੋ ਸੌ ਪੈਂਹਠ ਗ੍ਰਾਮ ਹੈਰੋਇਨ ਬਰਾਮਦ ਕਰਾ ਕੇ ਮੁਕੱਦਮਾ ਨੰਬਰ ਤਰੇਹਠ ਅੰਡਰ ਸੈਕਸ਼ਨ ਇੱਕੀ ਉਨੱਤੀ ਐਨਡੀਪੀਐਸ ਐਕਟ ਥਾਣਾ ਸਦਰ ਅਬੋਹਰ ਦਰਜ ਰਜਿਸਟਰ ਕਰਾਇਆ ਗਿਆ ਹੈ। ਦੋਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਔਰ ਦੌਰਾਨੇ ਤਫਤੀਸ਼ ਇਸ ਗੱਲ ਦਾ ਵੀ ਪਤਾ ਲਾਇਆ ਜਾ ਰਿਹਾ ਹੈ ਕਿ ਇਹ ਜਿਹੜਾ ਚਿੱਟਾ ਹੈ, ਇਹ ਕਿੱਥੋਂ ਲੈ ਕੇ ਆਏ ਸੀ ਔਰ ਕਿੱਥੇ ਸਪਲਾਈ ਕਰਨਾ ਸੀਗਾ। ਇੱਥੇ ਇਹ ਵੀ ਗੱਲ ਜ਼ਿਕਰਯੋਗ ਹੈ ਕਿ ਜਿਹੜਾ ਇਹ ਰਾਧੇ ਸ਼ਾਮ ਉਰਫ ਰਾਧੀਆ ਹੈ, ਇਹ ਪਹਿਲੋਂ ਵੀ ਤਿੰਨ ਸੌ ਦੋ ਦੇ ਮੁਕੱਦਮੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਭੋਗ ਰਿਹਾ ਤੇ ਹੁਣ ਇਹ ਛੁੱਟੀ ਤੇ ਆਇਆ ਸੀਗਾ। ਇਹਦੇ ਤੇ ਪਹਿਲਾਂ ਵੀ ਸੱਤ ਪਰਚੇ ਦਰਜ ਨੇ। ਜਿਹੜਾ ਦੂਜਾ ਰਮਨਦੀਪ ਉਰਫ ਵਿੱਕੀ ਹੈ, ਉਹਦੇ ਤੇ ਪਹਿਲਾਂ ਵੀ ਚਿੱਟੇ ਦਾ ਇੱਕ ਪਰਚਾ ਹੈ।